ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਖੇਤੀ ਕਾਨੂੰਨਾਂ ਮੌਕੇ ਸਾਰੀਆਂ ਧਿਰਾਂ ਦੇ ਨਾਲ ਚਰਚਾ ਨਹੀਂ ਹੋਈ, ਕਿਸੇ ਕਾਰਨ ਸਭ ਦੇ ਨਾਲ ਚਰਚਾ ਨਹੀਂ ਹੋ ਸਕੀ। ਕਿਤੇ ਨਾ ਕਿਤੇ ਉਹ ਆਪਣੀ ਗਲਤੀ ਜਿਹੜੀ ਕਿ ਮੰਨਦੇ ਹੋਏ ਨਜ਼ਰ ਆ ਰਹੇ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਕਾਰਨ ਸਭ ਦੇ ਨਾਲ ਚਰਚਾ ਨਹੀਂ ਹੋ ਸਕੀ, ਹੁਣ ਸਭ ਨੂੰ ਨਾਲ ਲੈ ਕੇ ਕਿਸਾਨ ਭਾਈਚਾਰੇ ਤੱਕ ਪਹੁੰਚ ਕਰਾਂਗੇ। ਬੀਜੇਪੀ ਦਾ ਕਿਸਾਨ ਵਿਰੋਧੀ ਅਕਸ ਬਣਾਇਆ ਗਿਆ। ਸੁਨੀਲ ਜਾਖੜ ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ ਕਿ ਬੀਜੇਪੀ ਦਾ ਕਿਸਾਨ ਵਿਰੋਧੀ ਅਕਸ ਬਣਾਇਆ ਗਿਆ ਹੈ। ਹੁਣ ਪਿੰਡਾਂ ਦੇ ਵਿੱਚ ਪਹੁੰਚ ਕਰਕੇ ਇਹ ਅਕਸ ਤੋੜਾਂਗੇ, ਇਸ ਅਕਸ ਨੂੰ ਜਿਹੜਾ ਕਿ ਸੁਧਾਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਵੇਗੀ। ਸੁਨੀਲ ਜਾਖੜ ਦੇ ਵੱਲੋਂ ਇਹ ਜੋ ਜਾਣਕਾਰੀ ਦਿੱਤੀ ਗਈ ਹੈ। ਕੁਝ ਕਿਸਾਨ ਲੀਡਰਾਂ ਨੂੰ ਸੁਨੀਲ ਜਾਖੜ ਨੇ ਅਖੌਤੀ ਵੀ ਦੱਸਿਆ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਮੋਹਰੇ ਵੀ ਦੱਸਿਆ ਗਿਆ ਕੁਝ ਕਿਸਾਨ ਲੀਡਰਾਂ ਨੂੰ। ਸੋ ਸੁਨੀਲ ਜਾਖੜ ਦੇ ਵੱਲੋਂ ਜਿੱਥੇ ਕਿ ਖੇਤੀ ਕਾਨੂੰਨਾਂ ਨੂੰ ਲੈ ਕੇ ਇਹ ਵੱਡਾ ਬਿਆਨ ਦਿੱਤਾ ਗਿਆ। ਦਰਅਸਲ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਇੱਕ ਸਾਲ ਦੇ ਕਰੀਬ ਜਿਹੜਾ ਕਿ ਦਿੱਲੀ ਦੇ ਵਿੱਚ ਕਿਸਾਨਾਂ ਦਾ ਮੋਰਚਾ ਜਾਰੀ ਰਿਹਾ। ਉਸ ਤੋਂ ਬਾਅਦ 'ਚ ਕਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਖੇਤੀ ਕਾਨੂੰਨ ਵਾਪਸ ਲਏ ਜਾਂਦੇ ਨੇ ਤੇ ਇਸ ਮੀਟਿੰਗ ਦੇ ਵਿੱਚ ਵੀ ਇਹੀ ਮੁੱਦਾ ਉੱਠਿਆ ਹੈ। ਖੇਤੀ ਕਾਨੂੰਨਾਂ ਮੌਕੇ ਸਾਰੀਆਂ ਧਿਰਾਂ ਦੇ ਨਾਲ ਚਰਚਾ ਨਹੀਂ ਹੋਈ, ਇਹ ਮੰਨ ਰਹੇ ਨੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਕਾਰਨ ਸਭ ਦੇ ਨਾਲ ਚਰਚਾ ਨਹੀਂ ਹੋ ਸਕੀ, ਹੁਣ ਸਭ ਨੂੰ ਨਾਲ ਲੈ ਕੇ ਕਿਸਾਨ ਭਾਈਚਾਰੇ ਤੱਕ ਪਹੁੰਚ ਕੀਤੀ ਜਾਵੇਗੀ। ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਬੀਜੇਪੀ ਦਾ ਕਿਸਾਨ ਵਿਰੋਧੀ ਅਕਸ ਬਣਾਇਆ ਗਿਆ ਹੈ, ਹੁਣ ਪਿੰਡਾਂ ਦੇ ਵਿੱਚ ਪਹੁੰਚ ਕੇ ਇਹ ਅਕਸ ਤੋੜਾਂਗੇ, ਇਸ ਅਕਸ ਦੇ ਵਿੱਚ ਸੁਧਾਰ ਕੀਤਾ ਜਾਵੇਗਾ।
ਪੰਜਾਬ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਦੇ ਅੰਦਰ ਫਾਲਸ ਨੈਰੇਟਿਵ ਖੜਾ ਕੀਤਾ ਗਿਆ ਹੈ। ਇੱਕ ਮਿੱਥ ਬਣਾਈ ਗਈ ਹੈ ਵੀ ਕਿਸਾਨਾਂ ਨੂੰ ਬੀਜੇਪੀ ਦੇ ਖਿਲਾਫ ਬਣਾਉਣ ਵਾਸਤੇ। ਉਸ ਮਿੱਥ ਨੂੰ, ਉਸ ਝੂਠ ਨੂੰ, ਉਸ ਇੱਕ ਪਰਸੈਪਸ਼ਨ ਨੂੰ ਜਿਹੜੀ ਬਿਲਡ ਕੀਤੀ ਗਈ ਹੈ, ਉਹਨੂੰ ਤੋੜਨ ਵਾਸਤੇ ਹੁਣ ਜਿਹੜਾ ਮੌਕਾ ਹੈ, ਡਾਇਲੌਗ ਐਟ ਆਲ ਲੈਵਲਸ, ਸਾਡੇ ਪਾਰਟੀ ਲੈਵਲ ਤੇ ਅੱਜ ਜਦੋਂ ਵੋਟਾਂ ਦਾ ਮਾਹੌਲ ਨਹੀਂ ਤੇ ਜਿਸ ਕਿਸਮ ਦਾ ਸਰਚਾਰਜਡ ਮਾਹੌਲ ਇਲੈਕਸ਼ਨ ਦੇ ਦੌਰਾਨ ਸੀ, ਉਹ ਹੁਣ ਹੈ ਸਬਸਾਈਡਡ, ਤੇ ਉਹਦੇ ਵਿੱਚ ਪਿੰਡਾਂ 'ਚ ਜਾ ਕੇ ਆਊਟਰੀਚ ਜਿਹੜਾ ਪ੍ਰੋਗਰਾਮ ਹੈ, ਆਪਣਾ ਪੱਖ ਇੱਕ ਸੁਖਾਵੇਂ ਮਾਹੌਲ ਦੇ ਅੰਦਰ ਲੋਕਾਂ ਨਾਲ ਬੈਠ ਕੇ to build that trust back again we BJP ਜਿਹੜੀ ਹੈ ਹਰ ਵਰਗ ਦੇ ਵਾਸਤੇ ਕੰਮ ਕਰ ਰਹੀ ਹੈ, ਜਿਹਦੇ ਵਿੱਚ ਕਿਸਾਨੀ ਪ੍ਰਮੁੱਖ ਹੈ, ਤੇ ਉਹਨੂੰ ਕੇਂਦਰ ਲੈਵਲ ਤੇ ਵੀ ਬੈਠ ਕੇ ਉਹਦਾ ਹੋਏ। ਜਦੋਂ ਉਹ ਤਿੰਨ ਕਾਨੂੰਨ ਬਣਾਏ ਗਏ, ਸਮਹਾਉ ਉਹਦੇ ਵਿੱਚ ਸਟੇਕ ਹੋਲਡਰਸ ਇਨਵੋਲਵ ਨਹੀਂ ਸੀਗੇ, ਉਸ ਗਲਤੀ ਨੂੰ ਵੀ ਸਹੀ ਕਰਕੇ ਜਿਹੜੇ ਵੀ ਮਸਲੇ ਹੈ ਉਹਦੇ ਵਿੱਚ ਸਿਰਫ ਦੋ ਇਹੋ ਜਿਹੀਆਂ ਜਥੇਬੰਦੀਆਂ ਦੇ ਰਹਿਮ ਕਰਮ ਤੇ ਨਾ ਛੱਡ ਦਿੱਤਾ ਜਾਵੇ ਜਿਹੜੇ ਕਿ ਜਿਨ੍ਹਾਂ ਦੀ ਤਾਰ ਸਿੱਧੇ ਤੇ ਸਿੱਧੇ ਆਮ ਆਦਮੀ ਪਾਰਟੀ ਦੇ ਨਾਲ ਜੁੜਦੇ। Every stakeholder, all fully representation, ਕਿਸਾਨਾਂ ਦੀ ਵੀ, ਇਕਨੋਮਿਸਟ ਦੀ ਵੀ, ਐਗਰੀਕਲਚਰ ਸਾਇੰਟਿਸਟ ਦੀ ਵੀ ਤੇ ਲੋਕਾਂ ਦੀ, ਤੇ ਖਾਸ ਜਿਹੜੇ ਕਿਸਾਨ ਹੈ, ਅਖੌਤੀ ਆਗੂ ਛੱਡ ਕੇ ਕਿਸਾਨਾਂ ਦਾ ਡਾਇਰੈਕਟ ਉਹਨਾਂ ਨਾਲ ਵੀ, ਉਹਨਾਂ ਨੂੰ ਵੀ ਇਹਨਾਂ ਲੀਡਰਸ ਦੇ ਨਾਲ ਬੁਲਾ ਕੇ ਬੈਠ ਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ, ਤਾਂ ਕਿ ਇਸ ਮਸਲੇ ਦਾ ਹੱਲ ਵੀ ਕੀਤਾ ਜਾਵੇ।